ਮਹਾਂਮੀਕਾ ਸਿੰਘ ਤੇ ਹੁਣੇ ਮੈਂ ਦੇਖਿਆ ਇੱਕ ਇਨਫਲੂਐਂਸਰ ਲੇਡੀ ਦਾ ਮਰਡਰ ਹੋਇਆ ਤੇ ਬਹੁਤ ਵੱਡੀ ਗੱਲ ਹੋ ਗਈ ਕਮਾਲ ਹੀ ਹੋ ਗਿਆ ਮਤਲਬ ਫੱਟੇ ਜੱਕ ਤੇ ਇੰਨਾ ਪ੍ਰਾਊਡ ਮੂਮੈਂਟ ਹੋ ਰਿਹਾ ਹੈ ਮੇਰਾ ਨਾਂ ਵੀ ਮਿਕਾ ਸਿੰਘ ਹੈ ਸਿੱਖ ਫੈਮਿਲੀ ਤੋਂ ਮੈਂ ਬਿਲੋਂਗ ਕਰਦਾ ਤੇ ਆਪਣੇ ਆਪ ਦੇ ਮੈਨੂੰ ਇੰਨਾ ਮਾਣ ਹੋ ਰਿਹਾ ਹੈ ਕਿ ਯਾਰ ਦੋ ਸਿੰਘਾਂ ਨੇ ਰਲ ਕੇ ਉਹ ਕੁੜੀ ਦਾ ਕਤਲ ਕਰਤਾ ਸ਼ਾਬਾਸ਼ ਅਸੀਂ ਸਾਰੇ ਦਿਨੋਂ ਹੁਣ ਤੱਕ ਤੇ ਇਹੀ ਦੱਸਦੇ ਆਏ ਕਿ ਜੀ ਅਸੀਂ ਯੋਧੇ ਆ ਅਸੀਂ ਫਰੀਪਾਂ ਦੀ ਹੈਲਪ ਕਰਦੇ ਆਂ ਕਿਸੇ ਮਜ਼ਲੂਮ ਨੂੰ ਸਾਡੀ ਜ਼ਰੂਰਤ ਹੋਵੇ ਅਸੀਂ ਹਮੇਸ਼ਾ ਖੜੇ ਹੁੰਦੇ ਇਹ ਤਾਂ ਬਹੁਤ ਹੀ ਵੱਡਾ ਕੰਮ ਹੋ ਗਿਆ ਜੀ ਚੱਕਦੇ ਕੋਈ ਬੰਦਾ ਮਰਿਤਪਾਲ ਸਿੰਘ ਨਾਮ ਮੈਂ ਸੁਣਿਆ ਭਾਈ ਛਾ ਕੇ ਸਲੂਟ ਹੈ ਬਹੁਤ ਵਧੀਆ ਕੰਮ ਤੇ ਦੋੜ ਫਿਟੇ ਮੋ ਤੁਹਾਡਾ ਤੇ ਤੁਹਾਡੇ ਸਾਰੇ ਬੰਦਿਆਂ ਦਾ ਯੋਧੇ ਨਿਹਿਤਿਤ ਨਹੀਂ ਹੱਥ ਚੱਕਦੇ ਔਰਤਾਂ ਦੇ ਦੇ ਹੱਥ ਚੱਕਦੇ ਬੱਚਿਆਂ ਤੇ ਨਹੀਂ ਚੱਕਦੇ ਤੁਸੀਂ ਉਹਨੂੰ ਸਮਝਾਣਾ ਸੀਗਾ ਕੰਪਲੇਨ ਕਰੋ ਕਿ ਜਿਸ ਕੰਮ ਤੇ ਸਾਰੀ ਦੁਨੀਆ ਮਾਣ ਕਰਦੀ ਉਹ ਕੰਮ ਕਰ ਗਈ ਤੇ ਵਿਚਾਰੇ ਐਨੇ ਤੁਸੀਂ ਵਹਿਲੇ ਹੋਗੇ ਕੌਣ ਨੱਚਰੀ ਕੌਣ ਛੋੜੇ ਕੱਪੜੇ ਪਾੜੇ ਨੂੰ ਜਾ ਕੇ ਮਾਰ ਦੋ ਵਾਹ ਜੀ ਵਾਹ ਤੁਹਾਨੂੰ ਐਨੀ ਦਲੇਰੀ ਹੈ ਬਹੁਤ ਸਾਰੇ ਹੋਰ ਅਤਿਆਚਾਰ ਹੋ ਰਹੇ ਦੁਨੀਆ 'ਚ ਜਾ ਕੇ ਜਾਓ ਸੰਭਾਲੋ ਜਾ ਕੇ ਯਾਰ ਇਹ ਕਿਹੜੇ ਪਾਸੇ ਤੁਸੀਂ ਤੁਰ ਪਏ ਇਹੀ ਕੰਮ ਰਹੇਗਾ ਸਾਡੀ ਦੁਨੀਆ 'ਚ ਕੇਸੀ ਭਾਜੀ ਇਨਫਲੂਐਂਸਰ ਨੂੰ ਫੜਾਂਗੇ ਜਿਹੜੇ ਗੰਦੇ ਕੱਪੜੇ ਪਾਉਂਦੀ ਹੈ ਜੀ ਉਹ ਗੰਦ ਬੋਲਦੀ ਹੈ ਫਰਾਣਾ ਬੋਲਦੀ ਹੈ ਕਮਲਕੌਰ ਦਾ ਨਾਮ ਹੈ ਕੰਚਨਨ ਨੂੰ ਚੱਕੇ ਸੀ ਮੜ ਗਾ ਦਾ ਸੋਧ ਸੋਧਾ ਲਾਤਾ ਵਾਹ ਸ਼ਾਬਾਸ਼ ਇਹ ਸਾਡੀ ਉਹ ਕੌਮ ਹੈ ਜਿਹੜੀ ਸੀ ਗੁਰੂ ਨਾਨਕ ਪਾਸ਼ਾ ਦੇ ਟਾਈਮ ਤੋਂ ਲੈ ਕੇ ਹੁਣ ਤੱਕ ਅਸੀਂ ਲੰਗਰ ਲਾਂਦੇ ਆਏ ਕੋਵਿਡ ਚ ਬੜੀ ਹੈਲਪ ਕੀਤੀ ਹੈ ਇਹ ਸੋਧੇ ਲਾਣੇ ਤੁਸੀਂ ਕੋਈ ਕਿਸ ਨੂੰ ਮਾਰੋ ਜਾ ਕੇ ਗੁੰਡਿਆਂ ਨੂੰ ਮਾਰੋ ਬਹੁਤ ਸਾਰੇ ਬਦਮਾਸ਼ ਘੁੰਮਰੇ ਪੰਜਾਬ ਚ ਚਲੋ ਮੈਂ ਵੀ ਤੁਹਾਡੇ ਨਾਲ ਬਦਮਾਸ਼ੀ ਕਰਦਾ ਇੱਕ ਔਰਦ ਨੂੰ ਦੋ ਨਿਆਂ ਸਿੰਘ ਮਾਰ ਰਿਹਾ ਵਾਹ ਜੀ ਵਾਹ ਐਦਾਂ ਹੀ ਕਰਦੇ ਰਹੋ ਔਰ ਕੌਮ ਦਾ ਨਾਮ ਨਾ ਹੋਰ ਉੱਤੇ ਲੈ ਕੇ ਜਾਇਓ ਤੁਸੀਂ ਇੱਕ ਪਾਸੇ ਸਾਡੇ ਭਗਤ ਸਿੰਘ ਸ਼ਹੀਦ ਜੀ ਨੇ ਜਿਹੜੇ ਆਪਣੀ ਕੁਰਬਾਨੀ ਦੇ ਕੇ ਗਏ ਨੇ ਦੇਸ਼ ਦੇ ਲਈ ਇੱਕ ਤੁਸੀਂ ਬਦਲ ਨਹੀਂ ਇੱਕ ਮਾਰ ਕੇ ਬੜਾ ਵੱਡਾ ਤੁਸੀਂ ਯਾਰ ਕੰਮ ਕਰਤਾ ਬੜਾ ਵੱਡਾ ਕਿ ਦਲੇਰੀ ਦਾ ਕੰਮ ਕੀਤਾ ਜੀ ਸੋਧਾ ਲਾਦਾ ਦੋ ਬੰਦਿਆਂ ਨੇ ਵਰਲਡ 'ਚ ਜਿੰਨੇ ਵੀ ਸਿੰਘ ਨੇ ਜਿੰਨੇ ਵੀ ਸਿੱਖਣੇ ਉਹ ਬੜੇ ਵੱਡੇ ਕੰਮ ਕਰਦੇ ਆ ਰਹੇ ਨੇ ਦੇਸ਼ ਲਈ ਸਾਰਿਆਂ ਦੇ ਉਹੀ ਚੰਗਾ ਕੰਮ ਕੀਤਾ ਵੀ ਸੁਧਾਰੋ ਭਰਾਵਾ ਆਪਣੇ ਆਪ ਨੂੰ ਦੁਨੀਆ 'ਚ ਹੋਰ ਬਥੇਰੇ ਕੰਮ ਹੈਗੇ ਨੇ ਔਰ ਇਸ ਤੋਂ ਵੀ ਜ਼ਿਆਦਾ ਗੰਦੇ-ਗੰਦੇ ਲੋਕ ਪੰਜਾਬ 'ਚ ਬੈਠੇ ਨੇ ਠੀਕ ਹੈ ਗਲਤ ਹੈਗੀ ਆ ਚਾਰਜ ਪੇੜਾ ਮਾਰ ਦੋ ਕੰਪਲੇਨ ਕਰ ਦੋ ਵਾਰਨਿੰਗ ਦੇ ਦੋ ਅਸੀਂ ਜੀ ਸੋਦਾ ਲਾਤਾ ਔਰ ਅਸੀਂ ਸੋਦੇ ਹੀ ਲਾਵਾਂਗੇ ਦੌੜ ਫੇੜੇ ਨੂੰ ਤੁਹਾਡਾ ਔਰ ਮੈਂ ਪੰਜਾਬ ਸਰਕਾਰ ਔਰ ਸਪੈਸ਼ਲੀ ਭਗਵੰਤ ਸਿੰਘ ਸਾਹਿਬ ਨੂੰ ਮੈਂ ਰਿਕੁਐਸਟ ਕਰਨਾ ਕਿ ਤੁਸੀਂ ਇਹੋ ਜਿਹੇ ਬੰਦਿਆਂ ਤੇ ਕਾਬੂ ਕਰੋ ਅਸੀਂ ਪੰਜਾਬ ਦਾ ਨਾਮ ਅੱਗੇ ਵਧਾਣਾ ਨਾ ਕਿ ਪਿੱਛੇ ਲੈ ਕੇ ਜਾਣਾ ਸਾਡਾ ਪੰਜਾਬ ਕਾਦੇ ਲਈ ਹੈ ਗੁਰੂਆਂ ਪੀਰਾਂ ਦੀ ਸਾਡੀ ਧਰਤੀ ਹੈ ਜਿਹੜੇ ਸ਼ੁਰੂ ਤੋਂ ਲੰਗਰ ਲਾਉਂਦੇ ਆਏ ਨੇ ਬਹਾਦਰੀ ਕਰਦੇ ਆਏ ਦੇਸ਼ ਨੂੰ ਬਚਾਉਂਦੇ ਆਏ ਹਰ ਮਜ਼ਲੂਮ ਤੇ ਜੇ ਕੋਈ ਅਤਿਆਚਾਰ ਹੁੰਦਾ ਅਸੀਂ ਖੜੇ ਹੁੰਦੇ ਆ ਤੇ ਮੈਂ ਪੰਜਾਬ ਸਰਕਾਰ ਨੂੰ ਕਹਾਂਗਾ ਤੁਸੀਂ ਇਹ ਜਿਹੇ ਬੰਦੇ ਨੂੰ ਰੋਕ ਲਗਾਓ ਸਾਡਾ ਕੋਈ ਹੱਕ ਨਹੀਂ ਮੰਨਦਾ ਸੀ ਕਿਸੇ ਦੀ ਜਾਨ ਲਈ ਉਹਦੇ ਵੀ ਪੁਲਿਸ ਬੈਠੀ ਹੈ ਕਾਨੂੰਨ ਬੱਠਾ ਹੈ ਆਪਣੇ ਹੱਥ ਚ ਕਾਨੂੰਨ ਲਈ ਜਾਓ ਤੁਸੀਂ ਸੋ ਪਲੀਜ਼ ਕਿ ਤੁਸੀਂ ਸਹੀ ਡੰਗ ਨਾਲ ਸੀਰੀਅਸ ਵੇਨੈਸ ਤੁਸੀਂ ਚੈੱਕ ਕਰੋ ਕਿ ਹੋਇਆ ਕੀ ਹੈ ਔਰ ਕਿਉਂ ਹੋਇਆ ਤੇ ਮੈਂ ਬਾਬਾ ਹਰਜੀਤ ਸਿੰਘ ਜੀ ਦੇ ਨਾਲ ਆ ਕਿ ਤੁਸੀਂ ਜੋ ਵੀ ਸਟੈਪ ਚੱਕ ਰਹੇ ਹੋ ਜੋ ਵੀ ਤੁਸੀਂ ਗੱਲ ਕਹਿ ਰਹੇ ਹੋ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਮੇਰੇ ਵੱਲੋਂ ਕੋਈ ਵੀ ਸੇਵਾ ਹੋਏਗੀ ਮੈਂ ਤੁਹਾਡੇ ਨਾਲ ਹਾਂ ਔਰ ਮੈਂ ਸੱਚਾਈ ਦੇ ਨਾਲ